ਕਦੇ ਸਹੁਰਿਆਂ ਦੇ ਪਿੰਡ ਆਈਦਾ, ਡੀਸੀ ਵਾਂਗੂ ਪੂਰਾ ਹੁਕਮ ਚਲਾਈਦਾ, ਵਾਵਰੋਲੇ ਵਾਂਗੂ ਫਿਰੇ ਦਿਲ ਨੱਚਦਾ, ਵਾਵਰੋਲੇ ਵਾਂਗੂ ਫਿਰੇ ਦਿਲ ਨੱਚਦਾ। ਅੱਖੀਆਂ ਦੇ ਵਿੱਚ ਹੁੰਦੀ ਲੋੜ ਵੱਖਰੀ, ਤੇ ਲੱਗ ਸਾਰਾ ਪਿੰਡ ਰੱਖਦੇ, ਹੁੰਦੀਆਂ ਪਰੌਣਿਆਂ ਦੀ ਟੌਰ ਵੱਖਰੀ।
ਤੁਸੀਂ ਸੁਣ ਰਹੇ ਹੋ Radio Dhamaal ਤੇ ਨਿੰਦਰ ਘੁਗਿਆਣਵੀ ਕਹਿੰਦਾ ਸਤਿ ਸ਼੍ਰੀ ਅਕਾਲ। ਪੇਸ਼ ਕਰਦੇ ਹਾਂ ਇੱਕ ਵਿਸ਼ੇਸ਼ ਵਾਰਤਾ। ਸੁਖਬੀਰ ਬਾਦਲ ਜੀ, ਇਉਂ ਨਾ ਕਰਿਆ ਕਰੋ, ਬਿਲਕੁਲ ਇੰਜ ਨਹੀਂ ਕਰੀਂਦੇ। ਸੁਖਬੀਰ ਜੀ, ਤੁਸੀਂ ਘਰ ਦੇ ਜਵਾਈ ਕੈਰੋਂ ਨੂੰ ਅਕਾਲੀ ਦਲ ਚੋਂ ਬਾਹਰ ਦਾ ਰਾਹ ਦਿਖਾਇਆ। ਚੰਡੀਗੜ੍ਹੋਂ ਚਰਨਜੀਤ ਭੁੱਲਰ ਲਿਖਦਾ, ਸੁਖਬੀਰ ਸਿੰਘ ਬਾਦਲ ਨੇ ਆਪਣੇ ਜਵਾਈ ਭਾਈ ਤੇ ਸਾਬਕਾ ਮੰਤਰੀ ਰੇਸ਼ ਪ੍ਰਤਾਪ ਸਿੰਘ ਕੈਰੋਂ ਦੀ ਅੱਧੀ ਨਹੀਂ ਸਾਰੀ ਹੀ ਛੁੱਟੀ ਕਰ ਦਿੱਤੀ। ਪਤਾ ਨਹੀਂ ਕਿਉਂ, ਕਿਸ ਨੇ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਪੱਟੀ ਪੜ੍ਹਾ ਦਿੱਤੀ, ਹੱਥੋਂ ਹੱਥ ਆਦੇਸ਼ ਕਰ ਦਿੱਤੇ। ਪਲਾਂ 'ਚ ਕੈਰੋਂ ਸਾਹਿਬ ਦਾ ਪ੍ਰਤਾਪ ਹਵਾ ਹਵਾਈ ਹੋ ਗਿਆ। ਦੋਸਤੋ, ਜਿਵੇਂ ਕਿਸੇ ਵੇਲੇ ਪੱਟੀ ਵਾਲੇ ਵੈਦ ਮਸ਼ਹੂਰ ਸਨ, ਉਵੇਂ ਪੱਟੀ ਵਾਲੇ ਕੈਰੋਂ ਦੀ ਸਿਆਸਤ 'ਚ ਤੂਤੀ ਬੋਲਿਆ ਕਰਦੀ ਸੀ। ਇਸ ਘਟਨਾ ਤੋਂ ਉਹ ਭਲੇ ਵੇਲੇ ਯਾਦ ਆ ਗਏ ਜਦੋਂ ਇੱਕ ਘਰ ਦੀ ਧੀ ਨੂੰ ਸਮੁੱਚੇ ਪਿੰਡ ਦੀ ਧੀ ਸਮਝਿਆ ਜਾਂਦਾ ਸੀ ਤੇ ਜਵਾਈ ਨੂੰ ਪੂਰਾ ਪਿੰਡ ਆਪਣਾ ਜਵਾਈ ਹੀ ਸਮਝਿਆ ਕਰਦਾ ਸੀ। ਭੁੱਲਰ ਕਹਿੰਦਾ ਕਿ ਅਸਾਂ ਦਾ ਪਿੰਡ ਮੰਡੀ ਕਲਾਂ, ਡਾਕਖਾਨਾ ਖਾਸ, ਜ਼ਿਲ੍ਹਾ ਬਠਿੰਡਾ। ਪਿੰਡ ਦਾ ਨਾਮਕਰਨ ਹੋਇਆ ਪ੍ਰਸਿੱਧ ਸੇਠ ਗੁਲਾਬੂ ਮੱਲ ਤੋਂ। ਪਹਿਲਾਂ ਗੁਲਾਬੂ ਕੀ ਮੰਡੀ ਕਹਿੰਦੇ ਸੀ ਤੇ ਹੁਣ ਮੰਡੀ ਕਲਾਂ। ਸੇਠ ਗੁਲਾਬੂ ਮੱਲ ਆਪਣੀ ਘੋੜੀ ਤੇ ਸਵਾਰ ਹੁੰਦਾ ਹੈ, ਸ਼ਹਿਰੋਂ ਪਿੰਡ ਆ ਰਿਹਾ ਹੈ। ਸੇਠ ਨੇ ਪਿੰਡ ਵੱਲ ਜਾਂਦੇ ਇੱਕ ਜਵਾਨ ਨੂੰ ਪੁੱਛਿਆ ਤੁਰੇ ਜਾਂਦੇ ਨੂੰ, ਜਵਾਨਾ ਕਿੱਧਰ ਦੀ ਤਿਆਰੀ ਖਿੱਚੀ ਹੈ ਬਈ? ਅੱਗਿਓਂ ਜਵਾਨ ਕਹਿੰਦਾ, ਮੈਂ ਤਾਂ ਜੀ ਆਪਣੇ ਸਹੁਰੇ ਪਿੰਡ ਚੱਲਿਆ। ਸੇਠ ਗੁਲਾਬੂ ਮੱਲ ਘੋੜੀ ਤੋਂ ਉਤਰਿਆ, ਜਵਾਨ ਦੇ ਹਵਾਲੇ ਘੋੜੀ ਕਰਕੇ ਕਹਿੰਦਾ, ਤੂੰ ਤਾਂ ਸਾਡੇ ਪਿੰਡ ਦਾ ਜਵਾਈ ਭਾਈ ਐ, ਤੂੰ ਪੈਦਲ ਜਾਵੇਂ ਤੇ ਮੈਂ ਘੋੜੀ ਤੇ ਚੜ੍ਹ ਕੇ ਜਾਵਾਂ, ਇਹ ਨਹੀਂ ਹੋ ਸਕਦਾ ਮੁੰਡਿਆ। ਜਵਾਨ ਅੱਗੇ ਅੱਗੇ ਘੋੜੀ ਤੇ ਬੈਠਾ ਜਾ ਰਿਹਾ ਸੀ ਤੇ ਸੇਠ ਪਿੱਛੇ ਪਿੱਛੇ ਪੈਦਲ ਤੁਰ ਰਿਹਾ ਸੀ। ਆਹ ਸੀ ਪੰਜਾਬ ਦੀ ਸਭਿਅਤਾ, ਰਿਸ਼ਤੇ, ਸਮਾਜ ਤੇ ਪੰਜਾਬ ਦੇ ਲੋਕਾਂ ਦੀਆਂ ਰਵਾਇਤਾਂ, ਇੱਜ਼ਤ ਮਾਨ। ਕੈਰੋਂ ਸਾਹਿਬ, ਤੁਸੀਂ ਦਿਲ ਹੌਲਾ ਨਹੀਂ ਕਰਨਾ। ਪਿੰਡ ਬਾਦਲ ਨੇ ਕਿਤੇ ਇਹ ਸੋਚਿਆ ਹੋਵੇਗਾ ਕਿ ਉਹਨਾਂ ਦੇ ਜਵਾਈ ਭਾਈ ਨੂੰ ਆਹ ਦਿਨ ਵੀ ਵੇਖਣੇ ਪੈਣੇ ਹੈ। ਪੇਂਡੂ ਵਿਰਸਾ ਕਿੰਨਾ ਗਰੀਬ ਹੋ ਚੱਲਿਆ, ਇਸ ਦਾ ਕੈਰੋਂ ਦੀ ਰੁਖਸਤੀ ਤੋਂ ਪਤਾ ਲੱਗਦਾ ਹੈ। ਜ਼ਰੂਰੀ ਨਹੀਂ ਕਿ ਲੜਾਈ ਪਾਣੀਪਤ 'ਚ ਹੀ ਹੋਵੇ, ਪਿੰਡ ਬਾਦਲ ਵਿੱਚ ਵੀ ਹੋ ਸਕਦੀ ਹੈ। ਭੁੱਲਰ ਦੀ ਰਿਪੋਰਟ ਕਹਿੰਦੀ ਕਿ ਪੰਜਾਬ ਦੀ ਅਮੀਰ ਪਰੰਪਰਾ 'ਚ ਕਿਤੇ ਕਿਤੇ ਕੋਈ ਅਜਿਹੀ ਗਰੀਬੀ ਦਾ ਪੰਨਾ ਨਹੀਂ ਦਿਖਿਆ ਕਿਸੇ ਨੇ ਆਪਣੇ ਭਣੋਈਏ ਉੱਤੇ ਕਦੇ ਵਾਧਾ ਕੀਤਾ ਹੋਵੇ। ਪੇਂਡੂ ਪ੍ਰਾਹੁਣਾਚਾਰੀ 'ਚ ਤਾਂ ਪ੍ਰਾਹੁਣੇ ਆਏ ਤੋਂ ਮੰਜੇ ਤੇ ਨਵੀਂ ਦਰੀ ਤੇ ਚਾਦਰ ਵਿਛਾਉਂਦੇ ਹੁੰਦੇ ਸੀ। ਜਥੇਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਦਰੀ ਚਾਦਰ ਨੂੰ ਸੰਦੂਕ 'ਚ ਹੀ ਸੰਭਾਲ ਦਿੱਤਾ ਹੈ। ਪੁਰਾਣੇ ਸਮਿਆਂ 'ਚ ਜਦੋਂ ਕਿਤੇ ਅਜਿਹਾ ਮਾਮਲਾ ਆਉਂਦਾ ਸੀ ਤਾਂ ਜਵਾਈ ਕੁੜੀ ਨੂੰ ਵਾਪਸ ਪੇਕੇ ਭੇਜ ਕੇ ਆਖ ਦਿੰਦਾ ਸੀ, ਸਾਂਭੋ ਆਪਣੀ ਕੁੜੀ। ਸੁਰਜੀਤ ਬਿੰਦਰਖੀਏ ਦਾ ਇੱਕ ਗਾਣਾ ਹੈ, ਮਾਂ ਮੈਂ ਹੁਣ ਨਹੀਂ ਪੇਕੇ ਜਾਣਾ, ਪੇਕੇ ਹੁੰਦੇ ਮਾਵਾਂ ਨਾਲ।
ਕਬਰਾਂ ਵਿੱਚੋਂ ਬੋਲੀ ਮਾਏ, ਦੁੱਖ ਸੁੱਖ ਧੀ ਨਾਲ ਫੋਲੀ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਤਾਂ ਮੈਂ ਆਵਾਂ ਮਾਏ, ਆਵਾਂ ਕਿਹੜੇ ਚਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਵੱਡੇ ਬਾਦਲ ਸਾਹਿਬ ਜਹਾਨੋਂ ਤੁਰ ਗਏ। ਹੁਣ ਕੈਰੋਂ ਦੀ ਪਤਨੀ ਬੀਬੀ ਜ਼ਰੂਰ ਸੋਚਦੀ ਹੋਏਗੀ ਕਿ ਜੱਗ ਵਿੱਚੋਂ ਸਾਡਾ ਸੀਰ ਮੁੱਕਿਆ। ਪੱਟੀ ਵਾਲੇ ਕੈਰੋਂ ਇਹ ਭੁੱਲ ਬੈਠੇ ਨੇ ਕਿ ਜਥੇਦਾਰ ਬਾਦਲ ਨੂੰ ਅਸੂਲ ਪਿਆਰੇ ਐ, ਰਿਸ਼ਤੇ ਨਹੀਂ, ਚਾਹੇ ਕੋਈ ਵੀ ਟਾਹਣਾ ਕੱਟਣਾ ਵੱਢਣਾ ਪੈ ਜਾਏ। ਕਿਸੇ ਭੇਤੀ ਨੇ ਦੱਸਿਆ ਕਿ ਜਥੇਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਹੁਣ ਪਰਿਵਾਰਵਾਦ ਦੇ ਦੋਸ਼ਾਂ ਤੋਂ ਮੁਕਤ ਕਰਨ ਲਈ ਝਾੜੂ ਚੁੱਕਿਆ ਹੋਇਆ ਹੈ। ਜਦੋਂ ਸੁਖਬੀਰ ਸਿੰਘ ਇਸ ਮੋਰਚੇ ਲਈ ਘਰੋਂ ਨਿਕਲੇ ਤਾਂ ਅੱਗੇ ਮਜੀਠੀਆ ਸਾਹਿਬ ਆ ਘੁੰਮੇ। ਫਿਰ ਬੀਬੀ ਬਾਦਲ ਇਹ ਸੋਚ ਕੇ ਕਿ ਪੱਟੀ ਵੱਲ ਮੋੜਾ ਕੱਟ ਲਿਆ ਕਿ ਕਿਤੇ ਘਰੋਂ ਪ੍ਰਸ਼ਾਦਾ ਪਾਣੀ ਨਾ ਬੰਦ ਹੋ ਜੇ। ਚਰਨਜੀਤ ਭੁੱਲਰ ਲਿਖਦਾ, ਸੁਖਬੀਰ ਨੂੰ ਪਰਿਵਾਰਵਾਦ ਦੇ ਚੈਪਟਰ 'ਚ ਸਭ ਤੋਂ ਕਮਜ਼ੋਰ ਕੜੀ ਕੈਰੋਂ ਨਜ਼ਰ ਪਏ ਹੋਣਗੇ, ਸੋ ਉਹਨਾਂ ਨੇ ਲੈ ਕੇ ਰੱਬ ਦਾ ਨਾਮ ਕੈਰੋਂ ਨੂੰ ਚੁਕਾ ਕੇ ਗਠੜੀ ਪੱਟੀ ਦੇ ਰਾਹ ਪਾ ਦਿੱਤਾ। ਦੋਸਤੋ, ਪਰਿਵਾਰਵਾਦ ਨੂੰ ਐਨ ਜੜ੍ਹੋਂ ਪੁੱਟਣ ਦਾ ਮਹੂਰਤ ਕੀਤੇ ਜਾਣ ਤੇ ਵਿਰਸਾ ਸਿੰਘ ਵਲਟੋਹਾ ਨੇ ਜ਼ਰੂਰ ਸੁਖਬੀਰ ਬਾਦਲ ਦੀ ਦਾਦ ਦਿੱਤੀ ਹੋਣੀ ਹੈ। ਕੋਈ ਪੜਤਾਲ ਚੰਦ ਸਾਹਮਣੇ ਨਹੀਂ ਆਇਆ। ਬਸ ਬਲਵਿੰਦਰ ਭੂੰਦੜ ਨੇ ਫੈਸਲਾ ਸੁਣਾਇਆ ਕਿ ਅਖੇ ਕੈਰੋਂ ਨੇ ਅਨੁਸ਼ਾਸਨ ਭੰਗ ਕਰਤਾ, ਪਾਰਟੀ ਚੋਂ ਆਊਟ ਕਰਦੇ ਹਾਂ। ਸਾਬਕਾ ਮੰਤਰੀ ਸਿਕੰਦਰ ਸਿੰਘ ਮਲੂਕਾ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੇ ਮੁਖੀ ਰਹੇ, ਉਹ ਵੀ ਕੈਰੋਂ ਵਾਂਗੂ ਚੋਣਾਂ 'ਚ ਅਕਾਲੀ ਦਲ ਬਾਰੇ ਚੁੱਪੀ ਵੱਟੀ ਫਿਰਦੇ ਰਹੇ। ਕੈਰੋਂ ਖਿਲਾਫ ਕਾਰਵਾਈ ਅਲੋਕਾਰੀ ਹੈ, ਕਿਉਂਕਿ ਪ੍ਰਾਹੁਣੇ ਰੁੱਸਦੇ ਤਾਂ ਬਹੁਤ ਸੁਣੇ ਆ, ਪਰ ਸਾਲਿਆਂ ਤੋਂ ਕਸੂਰ ਪੁੱਛਦੇ ਬਹੁਤ ਘੱਟ ਵੇਖੇ ਆ। ਪਾਬਲੋ ਨਰੂਦਾ ਆਖਦਾ ਹੁੰਦਾ ਕਿ ਤੁਸੀਂ ਸਾਰੇ ਫੁੱਲਾਂ ਨੂੰ ਤਾਂ ਕੱਟ ਸਕਦੇ ਹੋ, ਪਰ ਬਹਾਰ ਨੂੰ ਆਉਣ ਤੋਂ ਰੋਕ ਨਹੀਂ ਸਕਦੇ। ਬਾਦਲ ਸਾਹਿਬ ਲੱਗੇ ਰਹੋ, ਪੂਰਾ ਦਰਖਤ ਚੰਗੀ ਤਰ੍ਹਾਂ ਛਾਂਗ ਦਿਓ ਤਾਂ ਜੋ ਛੋਟੇ-ਮੋਟੇ ਕੰਡੇ ਕਦੇ ਮੁੜ ਕੇ ਨਾ ਰੜਕਣ। ਜਦੋਂ ਵੱਡੇ ਬਾਦਲ ਮੁੱਖ ਮੰਤਰੀ ਸਨ ਤਾਂ ਉਹਨਾਂ ਨੇ ਆਪਣੇ ਜਵਾਈ ਕੈਰੋਂ ਦੇ ਹਵਾਲੇ ਪੂਰਾ ਆਬਕਾਰੀ ਸਪਲ ਵਿਭਾਗ ਕਰ ਦਿੱਤਾ ਸੀ ਤੇ ਫਿਰ ਖੁਰਾਕ ਸਪਲਾਈ ਦਾ ਮੰਤਰੀ ਵੀ ਬਣਾਇਆ ਸੀ। ਵੱਡੇ ਬਾਦਲ ਪੇਂਡੂ ਕਲਚਰ 'ਚ ਪੀ ਐਚ ਡੀ ਸਨ। ਆਮ ਦੇਖਿਆ ਜਾਂਦਾ ਹੈ ਕਿ ਪੇਂਡੂ ਕਲਚਰ 'ਚ ਪ੍ਰਾਹੁਣਾਚਾਰੀ ਸ਼ਰਾਬ ਨਾਲ ਤੇ ਪ੍ਰਸ਼ਾਦੇ ਪਾਣੀ 'ਚ ਕੜਾਹ ਤੇ ਖੀਰ ਨਾਲ ਛਕਾਈ ਜਾਂਦੀ ਹੈ। ਸੋ ਵੱਡੇ ਬਾਦਲ ਨੇ ਤਾਂ ਹੀ ਪਹਿਲਾਂ ਕੈਰੋਂ ਨੂੰ ਆਬਕਾਰੀ ਮੰਤਰੀ ਬਣਾਇਆ, ਫਿਰ ਖੁਰਾਕ ਮੰਤਰੀ। ਸਾਰਾ ਬਾਗ ਹਵਾਲੇ ਤੇਰੇ। ਖੈਰ, ਘਰ ਦੀ ਲੜਾਈ ਇੱਕ ਐਸੀ ਲੜਾਈ ਹੈ ਜਿਸ ਦਾ ਹੱਲ ਸੰਯੁਕਤ ਰਾਸ਼ਟਰ ਵੀ ਨਹੀਂ ਕੱਢ ਸਕਦਾ। ਦੋਸਤੋ, ਇੱਕ ਕਹਾਵਤ ਵੀ ਮਸ਼ਹੂਰ ਹੈ ਕਿ ਸਾਰੀ ਦੁਨੀਆ ਇੱਕ ਤਰਫ, ਜ਼ੋਰੂ ਕਾ ਭਾਈ ਇੱਕ ਤਰਫ। ਤੁਸੀਂ ਨਿੰਦਰ ਘੁਗਿਆਣਵੀ ਤੋਂ Radio Dhamaal ਤੇ ਚਰਨਜੀਤ ਭੁੱਲਰ ਦੀ ਵਿਸ਼ੇਸ਼ ਰਿਪੋਰਟ ਸੁਣ ਰਹੇ ਸੀ।
ਰਾਹਾਂ ਦੇ ਵਿੱਚੋਂ ਲੰਘ ਜਾਈਦਾ, ਰਾਹਾਂ ਦੀ ਵੀ ਜਿੰਦ ਪਾਰੇ ਵਾਂਗੂ ਡੋਲਦੀ। ਖੱਬੀ ਖਾਨ ਰੱਖੀ ਐ ਜੁੱਤੀ ਦੀ ਨੋਕ ਤੇ, ਖੱਬੀ ਖਾਨ ਰੱਖੀ ਐ ਜੁੱਤੀ ਦੀ ਨੋਕ ਤੇ।